ਪੰਜਾਬੀਆਂ ਦਾ ਮਾਈਕ ਟਾਈਸਨ ਸੁਖਦੀਪ ਸਿੰਘ ਚੱਕਰੀਆ ਉੱਤੇ ਪੂਰੀ ਦੁਨੀਆ ਦੀ ਨਜ਼ਰ ਹੈ। ਸੁਖਦੀਪ ਲਗਾਤਾਰ ਵੀਹ ਫਾਈਟਸ ਜਿੱਤ ਕੇ ਹੁਣ ਵਰਲਡ ਚੈਂਪੀਅਨਸ਼ਿਪ ਵਿੱਚ ਲੀਮਾ ਨਾਲ ਭਿੜੇਗਾ। ਸੁਖਦੀਪ ਦੀ ਐਂਟਰੀ ਪੰਜਾਬੀ ਰੋਬ ਨਾਲ ਬਾਬਾ ਦੀਪ ਸਿੰਘ ਜੀ ਦੀ ਵਾਰ ਉੱਤੇ ਹੋਏਗੀ।
ਜਿਸ ਨੇ ਜਿੱਤੇ ਕਈ ਮੈਦਾਨ, ਖੰਡਾ ਚੁੱਕਿਆ ਅਠਾਰਾਂ ਸੇਰ ਦਾ।
ਤਿੰਨਾਂ ਬੈਲਟਾਂ ਦਾ ਵਿਜੇਤਾ ਕੈਨੇਡੀਅਨ ਚੈਂਪੀਅਨ ਮੂਲ ਰੂਪ 'ਚ ਪੰਜਾਬੀ ਹੈ, ਜੋ ਕਿ ਇਹ ਫਾਈਟ ਜਿੱਤਣ ਤੋਂ ਬਾਅਦ ਪਹਿਲਾ ਏਸ਼ੀਆਈ ਬਾਕਸਰ ਬਣ ਜਾਏਗਾ ਜਿਸ ਦੇ ਨਾਮ ਇਹ ਰਿਕਾਰਡ ਹੋਏਗਾ। ਸੁਖਦੀਪ ਦਾ ਮੁਕਾਬਲਾ ਕੋਈ ਆਮ ਬਾਕਸਰ ਨਾਲ ਨਹੀਂ, ਸਗੋਂ ਲੀਮਾ ਨਾਲ ਹੈ, ਜੋ ਕਿ ਲਗਾਤਾਰ ਆਪਣੀਆਂ ਜਿੱਤਾਂ ਲਈ ਜਾਣਿਆ ਜਾਂਦਾ ਹੈ। ਕਮੈਂਟਾਂ 'ਚ All the Best ਕਹਿ ਦਿਓ ਇਸ ਪੰਜਾਬੀ ਸ਼ੇਰ ਨੂੰ। ਪੰਜਾਬੀਆਂ ਦਾ ਫਰਜ਼ ਹੈ ਕਿ ਸੁਖਦੀਪ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਗੋਦੀ ਮੀਡਿਆ ਪੰਜਾਬ ਦੀ ਇਹ ਪ੍ਰਾਪਤੀ ਨਹੀਂ ਦਿਖਾਉਂਦਾ ਅਤੇ ਦਿਖਾਵੇਗਾ ਵੀ ਨਹੀਂ। ਆਓ ਦੱਸੀਏ ਦੁਨੀਆ ਨੂੰ ਕਿ ਪੰਜਾਬ ਉੜਤਾ ਨਹੀਂ, ਜਿੱਤਦਾ ਪੰਜਾਬ ਹੈ।